ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਭੁਰਜੀ। ਤੇ ਆਪਾਂ ਜਿਹੜੀ ਅੱਜ ਭੁਰਜੀ ਬਣਾਉਣ ਜਾ ਰਹੇ ਹਾਂ, ਇਹ ਭੁਰਜੀ ਆਪਾਂ ਬਣਾਵਾਂਗੇ ਸਵਾ ਬੀਨ ਬੜੀਆਂ ਦੀ। ਤੇ ਇਹ ਸਵਾ ਬੀਨ ਬੜੀਆਂ ਦੀ ਭੁਰਜੀ ਬਣਾਵਾਂਗੇ, ਬਹੁਤ ਵਧੀਆ ਇਹ ਭੁਰਜੀ ਬਣਦੀ ਹੈ ਟੇਸਟੀ। ਤੇ ਕਈ ਵਾਰ ਜੇ ਸਬਜ਼ੀ ਖਾਣ ਦਾ ਨਾ ਮਨ ਹੋਵੇ ਨਾ, ਵੀ ਇਦਾਂ ਹੁੰਦਾ ਵੀ ਹਰੀ ਸਬਜ਼ੀ ਵੀ ਚੰਗੀ ਨਹੀਂ ਲੱਗਦੀ, ਬਾਹਲੀਆਂ ਹੋ ਜਾਂਦੀਆਂ ਨੇ ਹਰੀਆਂ ਸਬਜ਼ੀਆਂ, ਵੀ ਰੋਜ਼ ਹੀ ਰੋਜ਼ ਆਪਾਂ ਹਰੀ ਸਬਜ਼ੀ ਬਣਾ ਲੈਂਦੇ ਹਾਂ, ਤਾਂ ਆਪਾਂ ਇਸ ਤਰ੍ਹਾਂ ਤਰੀਕੇ ਨਾਲ ਦੇਖੋ ਭੁਰਜੀ ਬਣਾ ਸਕਦੇ ਹਾਂਗੇ। ਇਹ ਜਿਹੜੀ ਭੁਰਜੀ ਇਹਦਾ ਟੇਸਟ ਬਹੁਤ ਵਧੀਆ ਹੋਊਗਾ ਜਿਹੜੇ ਤਰੀਕੇ ਨਾਲ ਆਪਾਂ ਬਣਾਵਾਂਗੇ। ਠੀਕ ਆ ਜੀ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਸਾਰੀ ਦੇਖਣਾ, ਕਿਉਂਕਿ ਸਾਰੀ ਵੀਡੀਓ ਦੇਖ ਕੇ ਪਤਾ ਲੱਗ ਜਾਂਦਾ ਵੀ ਕਿੱਦਾਂ ਦੀ ਆਪਾਂ ਚੀਜ਼ ਬਣਾਈ ਹੈਗੀ। ਤੇ ਟੇਸਟੀ ਬਹੁਤ ਜ਼ਿਆਦਾ ਬਣੀ ਆ ਤੇ ਸਵਾਦ, ਜਿਵੇਂ ਆਪਾਂ ਕਹਿੰਦੇ ਆ ਪੰਜਾਬੀ 'ਚ ਵੀ ਸਵਾਦ ਵਾਲੀ ਬਣੀ ਹੈਗੀ। ਤੇ ਐਦਾਂ ਦੀ ਦੇਖੋ ਭੁਰਜੀ ਬਣ ਕੇ ਤਿਆਰ ਹੋਈ ਹੈਗੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ, ਸਿਰਫ 15 ਕੁ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋਊਗੀ, ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਿਆ। 15, ਹਾਂ ਟੋਟਲ 15 ਮਿੰਟ ਲੱਗਿਆ, ਸਾਰੇ 15 ਮਿੰਟਾਂ 'ਚ ਬਣ ਗਈ ਉਹ ਸਾਰੀ। ਤੇ ਵੀ ਇਹਨਾਂ ਛੇਤੀ ਆਪਾਂ ਬਣਾ ਸਕਦੇ ਹਾਂ। ਕਈ ਵਾਰ ਆਪਣੇ ਕੋਲ ਟਾਈਮ ਘੱਟ ਹੁੰਦਾ ਨਾ, ਤਾਂ ਸਬਜ਼ੀ ਬਣਾਉਣ ਦਾ ਟਾਈਮ ਵੀ ਨਹੀਂ ਲੱਗਦਾ, ਕਈ ਵਾਰ ਕੰਮਾਂ ਧੰਦਾ ਤਾਂ ਇੱਕ ਵੇਲੇ ਹੋ ਜਾਂਦਾ ਹੈਗਾ, ਤਾਂ ਫਿਰ ਆਪਾਂ ਇਸ ਤਰੀਕੇ ਨਾਲ ਭੁਰਜੀ ਬਣਾ ਕੇ ਛੇਤੀ ਛੇਤੀ ਆਪਾਂ ਰੋਟੀ ਸਾਰਿਆਂ ਨੂੰ ਵਰਤਾ ਸਕਦੇ ਹਾਂਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਜੀ, ਹੁਣ ਆਪਾਂ ਬਣਾਉਣ ਜਾ ਰਹੇ ਹਾਂ ਭੁਰਜੀ।
ਆਪਾਂ ਬਣਾਉਣੇ ਆ ਬੜੀਆਂ ਦੀ ਭੁਰਜੀ। ਬੜੀਆਂ ਦੀ ਭੁਰਜੀ ਕਿਵੇਂ ਬਣੂਗੀ, ਇਹ ਆਪਾਂ ਤੁਹਾਨੂੰ ਅੱਜ ਇਸ ਵੀਡੀਓ 'ਚ ਦੱਸਾਂਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇਹਨੂੰ ਆਪਾਂ ਪਤਾ ਕੁੰਡੇ 'ਚ ਪਾ ਕੇ ਤੇ ਇਹਨੂੰ ਆਪਾਂ ਸੋਟੇ ਮਾਰ ਮਾਰ ਕੇ ਇਹਨੂੰ ਬਰੀਕ ਕਰਾਂਗੇ। ਤੇ ਤੁਸੀਂ ਮਿਕਸੀ 'ਚ ਵੀ ਕਰ ਸਕਦੇ ਹੋ, ਪਰ ਆਪਾਂ ਇਹਨੂੰ ਇਹਦੇ ਕੁੰਡੇ ਦੇ ਵਿੱਚ ਹੀ ਕਰਾਂਗੇ ਬਰੀਕ। ਸਾਰਿਆਂ ਨੂੰ ਆਪਾਂ ਕੁੱਟ ਲੈਣਾ, ਕੁੱਟ ਕੇ ਆਪਾਂ ਬਰੀਕ ਭੋਰਾ ਝੋਰਾ ਇਹਨਾਂ ਦਾ ਬਣਾ ਲੈਣਾ। ਤੇ ਉਸ ਤੋਂ ਬਾਅਦ ਫਿਰ ਆਪਾਂ ਦੱਸਾਂਗੇ ਵੀ ਕਿਵੇਂ ਆਪਾਂ ਇਹਦੀ ਭੁਰਜੀ ਬਣਾਵਾਂਗੇ। ਤੇ ਭੁਰਜੀ ਇਹਦੀ ਬਹੁਤ ਜ਼ਿਆਦਾ ਵਧੀਆ ਟੇਸਟੀ ਭੁਰਜੀ ਬਣੂਗੀ, ਜਿਵੇਂ ਕਿ ਆਪਾਂ ਹੋਰ ਦੂਜੀਆਂ ਭੁਰਜੀਆਂ ਹੁੰਦੀਆਂ ਉਹਨਾਂ ਨੂੰ ਤੁਸੀਂ ਭੁੱਲ ਜਾਓਗੇ ਤੇ ਇਹ ਸਵਾ ਬੀਨ ਦੀ ਭੁਰਜੀ ਨੂੰ ਤੁਸੀਂ ਖਾਓਗੇ। ਚਲੋ ਜੀ, ਹੁਣ ਆਪਾਂ ਇਹਨੂੰ ਬਰੀਕ ਕਰ ਲਈਏ ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਆਂਗਾ। ਆਪਾਂ ਨੇ ਭੁੰਨ ਯਾਨੀ ਕਿ ਕੁੱਟ ਲਈਆਂ, ਕੁੱਟ ਕੇ ਬਰੀਕ ਕਰਤੀਆਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਪਾਣੀ ਪਾ ਕੇ ਨਾ ਇਹਨੂੰ ਭਿਉਂ ਕੇ ਰੱਖ ਦਾਂਗੇ ਆਪਾਂ। ਹੁਣ ਇਹਨੂੰ ਭਿੱਜੀਆਂ ਰਹਿਣ ਦਿਓ ਤੇ ਆਪਾਂ ਕਰਦੇ ਹਾਂ ਮਸਾਲਾ ਤਿਆਰ। ਜਦੋਂ ਮਸਾਲਾ ਤਿਆਰ ਹੋ ਗਿਆ ਤੇ ਫਿਰ ਆਪਾਂ ਅੱਗੇ ਦੇਖਦੇ ਵੀ ਇਹਨੂੰ ਕਿਵੇਂ ਆਪਾਂ ਬਣਾਉਣਾ ਗਾ। ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੰਢੇ ਪਾ ਦਾਂਗੇ, ਯਾਨੀ ਕਿ ਪਿਆਜ਼ ਪਾ ਦਾਂਗੇ। ਇਹਨੂੰ ਵੀ ਪਕਾਵਾਂਗੇ।
ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਹਰੀਆਂ ਮਿਰਚਾਂ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਪਕਾਵਾਂਗੇ। ਹੁਣ ਗੈਸ ਆਪਾਂ ਰੱਖ ਦਾਂਗੇ ਥੋੜ੍ਹਾ ਜਿਹਾ ਸਲੋ। ਇਹ ਭੁਰਜੀ ਦੇਖੋ ਇੰਨੀ ਵਧੀਆ ਬਣੂਗੀ ਨਾ, ਬਹੁਤ ਵਧੀਆ। ਜੇ ਆਪਣੇ ਘਰੇ ਕਈ ਵਾਰ ਨਹੀਂ ਹਰੀ ਸਬਜ਼ੀ ਹੁੰਦੀ ਤਾਂ ਆਪਾਂ ਇਸ ਤਰੀਕੇ ਨਾਲ ਭੁਰਜੀ ਬਣਾ ਕੇ ਦੇਖੋ ਤੇ ਸਾਰਿਆਂ ਨੂੰ ਰੋਟੀ ਵਰਤਾ ਸਕਦੇ ਹਾਂ। ਪਹਿਲਾਂ ਪਾਵਾਂਗੇ ਨੂਣ, ਸਾਦਾ ਨੂਣ ਆ ਇਹ। ਮਿਰਚਾਂ ਆਪਾਂ ਹਰੀਆਂ ਹੀ ਪਾਤੀਆਂ ਸੀ, ਥੋੜ੍ਹੀਆਂ ਜਿਹੀਆਂ ਲਾਲ ਵੀ ਪਾਵਾਂਗੇ। ਹਲਦੀ ਪਾਤੀ ਆਪਾਂ ਨੇ, ਥੋੜ੍ਹਾ ਜਿਹਾ ਇਹਦੇ ਵਿੱਚ ਹੁਣ ਪਾ ਦਾਂਗੇ ਪਾਣੀ। ਹੁਣ ਆਪਾਂ ਇਹਨੂੰ ਪਕਾਵਾਂਗੇ ਥੋੜ੍ਹਾ ਜਿਹਾ ਟਾਈਮ ਵਾਸਤੇ। ਥੋੜ੍ਹੀ ਜਿਹੀ ਮੇਥੀ ਪਾ ਦਾਂਗੇ। ਹੁਣ ਆਪਾਂ ਇਹਨੂੰ ਪੱਕਣ ਦਿੰਨੇ ਆ 2 ਮਿੰਟਾਂ ਵਾਸਤੇ। ਮਸਾਲੇ ਦੇ ਵਿੱਚ ਹੀ ਨਾ ਆਪਾਂ ਪਾਵਾਂਗੇ ਇਹ ਮਰਿੰਗਾ ਗਾ, ਮਰਿੰਗੇ ਦੇ ਪੱਤੇ ਆ। ਇਹਨੂੰ ਥੋੜ੍ਹਾ ਜਿਹਾ ਬਰੀਕ ਜਿਹਾ ਕਰਕੇ, ਐਦਾਂ ਕਰਕੇ ਬਰੀਕ ਬਰੀਕ ਕਰਕੇ ਪਾ ਦਾਂਗੇ। ਇਹ ਆਪਾਂ ਹਰ ਇੱਕ ਸਬਜ਼ੀ 'ਚ ਹੀ ਪਾ ਦਿੰਦੇ ਹੁੰਦੇ ਆਂਗੇ। ਐਦਾਂ ਬਰੀਕ ਕਰਕੇ ਸਾਰੇ ਪਾ ਦਿੱਤੇ। ਇਹ ਮਸਾਲੇ ਦੇ ਵਿੱਚ ਹੀ ਸਮਾਰ ਕੇ ਭੁੱਜ ਜਾਣਗੇ।
ਮਸਾਲਾ ਦੇਖੋ ਬਣ ਗਿਆ ਹੁਣ ਆਪਣਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬੜੀਆਂ, ਜਿਹੜੀਆਂ ਆਪਾਂ ਭਿਉਂਤੀਆਂ ਸੀ, ਆਹ ਵਾਲੀਆਂ। ਇਹ ਨਾ ਹੁਣ ਆਪਾਂ ਜਾਣੀ ਕਿ ਸਲੋ ਗੈਸ ਤੇ ਬਣਾਵਾਂਗੇ। ਗੈਸ ਸਲੋ ਕਰਨਾ, ਬਿਲਕੁਲ ਤੇਜ਼ ਨਹੀਂ ਕਰਨਾ ਹੈਗਾ, ਕਿਉਂਕਿ ਜੇ ਤੇਜ਼ ਕਰਤਾ ਤਾਂ ਥੱਲੇ ਲੱਗਣ ਦਾ ਡਰ ਆ। ਤਾਂ ਇਹਨੂੰ ਆਪਾਂ ਵੀ ਮਿੱਠੀ ਮਿੱਠੀ ਅੱਗ ਤੇ ਬਣਾਉਣਾ ਗਾ। ਉਸ ਤੋਂ ਬਾਅਦ ਇਹ ਨਾ ਆਪਾਂ ਥੋੜ੍ਹਾ ਜਿਹਾ ਪਿਆਜ਼ ਹੋਰ ਰੱਖ ਲਿਆ ਸੀਗਾ ਤੇ ਇਹ ਵੀ ਇਹਦੇ ਵਿੱਚ ਪਾ ਦੇਣਾ। ਕੁਛ ਆਪਾਂ ਮਸਾਲੇ ਦੇ ਵਿੱਚ ਪਾਤਾ ਤੇ ਕੁਛ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ। ਇਹਦੇ ਵਿੱਚ ਮਿਕਸ ਜੀ ਹੋ ਜੂਗੀ। ਲਓ ਜੀ, ਹੁਣ ਆਪਾਂ ਇਹਨੂੰ ਪੱਕਣ ਦਿੰਨੇ ਆ ਥੋੜ੍ਹੇ ਟਾਈਮ ਵਾਸਤੇ ਤੇ ਉਸ ਤੋਂ ਬਾਅਦ ਆਪਾਂ ਦੇਖਦੇ ਆਂ ਵੀ ਕਿਵੇਂ ਆਪਣੀ ਜਿਹੜੀ ਭੁਰਜੀ ਇਹ ਬਣ ਕੇ ਤਿਆਰ ਹੁੰਦੀ ਹੈਗੀ। ਠੀਕ ਹੈ ਜੀ, ਇਹਨੂੰ ਆਪਾਂ ਢੱਕ ਦਿੰਨੇ ਆ। ਢੱਕ ਕੇ ਆਪਾਂ ਹੁਣ ਇਹਨੂੰ ਥੋੜ੍ਹੇ ਟਾਈਮ ਵਾਸਤੇ ਪਕਾਉਣੇ ਆ। ਲਓ ਜੀ, ਭੁਰਜੀ ਆਪਣੀ ਬਣ ਕੇ ਤਿਆਰ ਆ, ਗਰਮਾ ਗਰਮ ਦੇਖੋ ਬਹੁਤ ਵਧੀਆ ਜਿਹੜੀ ਬਣ ਗਈ ਇਹ ਭੁਰਜੀ। ਤੇ ਇਸੇ ਤਰ੍ਹਾਂ ਹੀ ਦੇਖੋ ਆਪਾਂ ਭੁਰਜੀ ਬਣਾ ਸਕਦੇ ਹਾਂਗੇ ਬੜੀਆਂ ਦੀ, ਸਵਾ ਬੀਨ ਦੀ ਬੜੀਆਂ ਦੀ ਆਪਾਂ ਨੇ ਭੁਰਜੀ ਬਣਾਈ ਹੈ ਇਹ, ਤੇ ਬਹੁਤ ਵਧੀਆ ਸੁੱਕੀ ਸੁੱਕੀ ਦੇਖੋ ਭੁਰਜੀ ਬਣੀ ਹੈ ਕਿ ਇਸ ਤਰੀਕੇ ਨਾਲ ਦੇਖੋ ਆਪਾਂ ਭੁਰਜੀ ਬਣਾ ਸਕਦੇ ਹਾਂਗੇ। ਤੇ ਟੇਸਟੀ ਵੀ ਬਹੁਤ ਜ਼ਿਆਦਾ ਵਧੀਆ ਬਣੀ ਹੈ ਇਹ, ਕਿਉਂਕਿ ਚੈੱਕ ਕਰਕੇ ਦੇਖੀ ਆ, ਖਾ ਕੇ ਦੇਖੀ ਆ, ਬਹੁਤ ਹੀ ਸਵਾਦ ਬਣੀ ਹੈ ਇਹ ਸਬਜ਼ੀ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਬਰਤਨ 'ਚ ਪਾ ਕੇ ਤੇ ਇਹਦੀ ਸਜਾਵਟ ਕਰਦੇ ਹਾਂ। ਭੁਰਜੀ ਆਪਣੀ ਬਣ ਕੇ ਤਿਆਰ ਆ। ਸਵਾ ਬੀਨ ਦੀ ਭੁਰਜੀ ਆਪਾਂ ਬੜੀਆਂ ਦੀ ਬਣਾਈ ਹੈਗੀ। ਤੇ ਜੇਕਰ ਵਿੱਚ ਨਾ ਕੋਈ ਹਰੀ ਸਬਜ਼ੀ ਹੋਵੇ ਤਾਂ ਇਸੇ ਤਰੀਕੇ ਨਾਲ ਸਵਾ ਬੀਨ ਦੀ ਜਿਹੜੀਆਂ ਬੜੀਆਂ ਹੁੰਦੀਆਂ ਉਹਦੀ ਭੁਰਜੀ ਆਪਾਂ ਬਣਾ ਸਕਦੇ ਹਾਂਗੇ। ਤੇ ਇਹ 15 ਮਿੰਟਾਂ 'ਚ ਬਣ ਗਈ। 15 ਮਿੰਟਾਂ 'ਚ ਕੋਈ ਜ਼ਿਆਦਾ ਸਮਾਂ ਨਹੀਂ ਲੱਗਿਆ, ਸਿਰਫ 15 ਮਿੰਟ ਆਪਾਂ ਨੂੰ ਲੱਗਿਆ ਇਹਦੇ ਬਣਾਉਣ ਤੇ। ਤੇ ਇਹ ਆਪਣੀ ਅੱਜ ਦੀ ਵੀਡੀਓ ਦੱਸਿਓ ਤੁਸੀਂ ਵੀ ਕਿੱਦਾਂ ਦੀ ਵੀਡੀਓ ਲੱਗੀ ਇਹ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਫਿਰ ਆਪਾਂ ਅੱਗੇ ਵਾਸਤੇ ਹੋਰ ਨਵੀਆਂ ਨਵੀਆਂ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਤੇ ਇਹ ਆਪਣੀ ਅੱਜ ਦੀ ਵੀਡੀਓ ਵੀ ਜਿਹੜੀ ਸਵਾ ਬੀਨ ਦੀ ਭੁਰਜੀ ਬੜੀਆਂ ਹੁੰਦੀਆਂ ਉਹਦੀ ਭੁਰਜੀ ਕਿਸ ਤਰ੍ਹਾਂ ਬਣਾਈ ਜਾਂਦੀ ਆ, ਉਹ ਆਪਾਂ ਇਹ ਵੀਡੀਓ ਅੱਜ ਲੈ ਕੇ ਆਏ ਆ। ਮਿਲਦੇ ਆ ਜੀ ਹੁਣ ਆਪਾਂ ਅਗਲੀ ਵੀਡੀਓ ਨਾਲ।